ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਿੰਡ ਜਖੇਪਲ ਪਹੁੰਚੇ ਹਾਂ ਤੇ ਬਾਪੂ ਜੀ ਦੀਆਂ ਬਹੁਤ ਮੱਝਾਂ ਰੱਖੀਆਂ ਹੋਈਆਂ ਨੇ, 15-16 ਮਈਆਂ ਨੇ, ਤਾਜ਼ੀਆਂ ਮਈਆਂ ਨੇ। ਬਾਕੀ ਬਾਪੂ ਜੀ ਨਾਲ ਗੱਲਬਾਤ ਕਰਾਉਣਾ। ਸਤਿ ਸ੍ਰੀ ਅਕਾਲ ਜੀ ਬਾਪੂ ਜੀ।
ਸਤਿ ਸ੍ਰੀ।
ਬਾਪੂ ਜੀ, ਤੇ ਤੁਸੀਂ ਨੇ 15 ਮੱਝਾਂ ਰੱਖ ਰੱਖੀਆਂ ਨੇ, ਹਨਾ ਜੀ?
ਹਾਂ।
ਤੇ ਬਾਕੀ ਇੱਕ ਨੀਲੀ ਰਾਵੀ ਦਾ ਕੱਟਾ ਰੱਖਿਆ ਹੋਇਆ ਵਧੀਆ ਨਸਲ ਦਾ।
ਹਾਂਜੀ।
ਤੇ ਬਾਕੀ ਸਾਰੀਆਂ ਮੋਹਰਾ ਨਸਲ ਦੀਆਂ ਝੋਟੀਆਂ ਨੇ ਤੇ ਬਾਕੀ ਬਰੀਡ ਤੇ ਵੀ ਤੁਸੀਂ ਕੰਮ ਕਰਦੇ ਹੋਵੋਗੇ, ਹਨਾ ਜੀ?
ਹਾਂਜੀ।
ਤੇ ਆਪਾਂ ਨੂੰ ਕੀ ਕੁਝ ਬਚਦਾ ਜੀ ਦੁੱਧ ਚੋਂ? ਵਿੱਚ ਲੋਕ ਕਹਿੰਦੇ ਨੇ ਵੀ ਕੁਝ ਨਹੀਂ ਪੱਲੇ ਪੈਂਦਾ, ਵੀ ਮੱਝਾਂ ਉਹੀ ਰੱਖ ਰੱਖੀਆਂ ਨੇ ਆਪਣੇ, ਕੱਖ ਉਹੀ ਪਾਈ ਜਾਂਦੇ ਆ, ਹਨਾ ਜੀ?
ਸਾਰਾ ਕੁਝ ਕਰਕੇ ਜੀ ਆਪਾਂ ਨੂੰ ਅੱਧ ਬਚਦਾ।
ਅੱਧ ਬਚਦਾ ਸਾਰਾ ਕੁਝ ਕਰਕੇ।
ਆਰਾਮ ਨਾਲ। ਮੈਂ ਜਿਹੜਾ ਘਰੇ ਪੀਂਦੇ ਵੱਖ ਹੈ ਜੀ।
ਠੀਕ ਹੈ ਜੀ। ਉਹ ਘਰੇ ਪੀਂਦੇ ਆ, ਉਹ ਵੱਖ ਰਹਿ ਗਿਆ।
ਹਾਂ।
ਤੇ ਆਪਾਂ ਨੂੰ ਬਾਪੂ ਜੀ ਕਹਿੰਦੇ ਅੱਧ ਬਚਦਾ ਮਈਆਂ ਚੋਂ।
ਨਾਲੇ ਆਪਦੇ ਘਰੇ ਬੈਠਿਆ ਨਾ ਠੇਕੇ ਦਾ ਵਾਹਣ ਲੈਣ ਦੀ ਲੋੜ ਹੈ।
ਠੀਕ ਹੈ ਜੀ।
ਨਾ ਕਿਸੇ ਦੇ ਹਾੜੇ ਕੱਢਣ ਦੀ ਲੋੜ ਹੈ ਜੀ।
ਠੀਕ ਆ ਜੀ, ਜਿਵੇਂ ਫਸਲ ਮਰ ਜਾਂਦੀ ਆ, ਬਹੁਤ ਔਖਾ, ਗੜੇ ਪੈ ਗਏ ਆ, ਹੁਣ ਕਿੰਨਾ ਨੁਕਸਾਨ ਹੋ ਗਿਆ।
ਹਾਂ। ਗੜੇ ਪੈ ਗਿਆ ਬਹੁਤ ਨੁਕਸਾਨ ਹੋਇਆ ਜੀ।
ਹਾਂ ਜੀ ਹਾਂ, ਹੁਣ ਆਪਦੇ ਘਰੇ ਮੱਝਾਂ ਖੜੀਆਂ ਨੇ, ਆਰਾਮਦਾਰੀ ਆ।
ਆਪਦਾ ਆਰਾਮ ਨਾਲ ਆ ਕੇ ਪੱਖੇ ਲਾ ਕੇ ਪਿਆ ਆਰਾਮ ਨਾਲ।
ਪੱਖੇ ਲਾ ਕੇ ਪਿਆ ਤੇ ਬਾਕੀ ਕੋਈ
ਸਿਰ ਦਰਦੀ ਨਹੀਂ ਵੀ ਵਾਹਣ ਚੋਂ ਦਾਣੇ ਹੋਣਗੇ ਜਾਂ ਨਾ ਹੋਣਗੇ।
ਹਾਂ ਹੋਣਗੇ, ਹਾਂ, ਠੇਕੇ ਵਾਲੀ ਨੂੰ ਮੂਹਰੇ ਆਈ ਜਾਣੀ ਕਿ ਹਾਂ, ਅਮਰੀਕਾ ਕੈਨੇਡਾ ਨੂੰ ਵੀ ਐ ਸਮਝ ਲਓ ਮੂਹਰੇ ਆ।
ਮੂਹਰੇ ਅੱਜ ਜਮਾ ਮੌਜਾਂ ਲੈਂਦੇ। ਮੂਹਰੇ ਆ।
ਠੀਕ ਆ ਜੀ, ਠੀਕ ਆ। ਤੇ ਬਾਕੀ ਜਿਵੇਂ 2 ਘੰਟੇ ਸਵੇਰੇ ਹੁੰਦਾ, 2 ਘੰਟੇ ਸ਼ਾਮ ਨੂੰ ਕੰਮ।
ਦੋ ਹੱਥ ਨੇ, ਦੋ ਤੜਕੇ।
ਠੀਕ ਆ ਜੀ, ਠੀਕ ਆ। ਤੇ
ਪੱਖੇ ਲਾ ਰੱਖੇ ਨੇ, 24 ਘੰਟੇ ਵਾਲੀ ਲਾਈਟ ਹੈ।
ਠੀਕ ਆ ਜੀ, ਠੀਕ ਆ।
ਮੌਜਾਂ ਲੈਂਦੇ ਆ, ਦੋ ਬੰਦੇ ਰੱਖੇ ਹੋਏ ਨੇ, ਉਹਨਾਂ ਦਾ ਵੀ ਖਰਚਾ ਕੱਢਦੇ ਨੇ ਵਿੱਚੋਂ ਰੋਜ਼ ਨਾਲ।
ਠੀਕ ਆ ਜੀ। ਠੀਕ ਆ ਜੀ, ਜਾਣੀ ਕਿ ਸਾਰਾ ਖਰਚਾ ਕੱਢ ਕੇ ਆਪਾਂ ਨੂੰ ਅੱਧ ਬਚਦਾ ਇਹਦੇ ਚੋਂ।
ਹਾਂ, ਅੱਧ ਬਚਦਾ।
ਹਾਂ, ਆਪਣਾ ਦੁੱਧ ਦਾ ਕੀ ਰੇਟ ਲੱਗੀ ਜਾਂਦਾ ਜੀ?
ਦੁੱਧ ਆਪਣਾ 3 ਤੇ 60, ਕਿਤੇ 65 ਵੀ ਲੱਗ ਜਾਂਦਾ ਜੀ।
63 ਬਾਈ, ਬਾਪੂ ਜੀ ਕਹਿੰਦੇ 63 ਕਦੇ 65 ਲੱਗ ਜਾਂਦਾ ਦੁੱਧ।
63 ਤੋਂ 65 ਬਾਪ
ਤੇ ਬਾਕੀ ਬਹੁਤ ਪੂਰੀ ਲੈ ਕੇ ਜਾਂਦਾ ਦੁੱਧ ਜੀ।
ਪੂਰੀ ਚੱਕ ਕੇ ਲਿਜਾਂਦੇ ਨੇ।
ਬਾਕੀ ਬਹੁਤ ਵਧੀਆ ਕੰਮ ਲੱਗਿਆ ਕਿਉਂਕਿ ਸੁਨਾਮ ਸ਼ਹਿਰ ਜਖੇਪਲ ਦੇ ਨੇੜੇ ਲੱਗਦਾ।
ਹਾਂਜੀ।
ਤੇ ਬਾਕੀ ਖੇਤ 'ਚ ਸ਼ੈੱਡ ਬਣਾਇਆ ਹੋਇਆ ਬਾਪੂ ਜੀ ਦਾ, ਸ਼ੈੱਡ ਦਿਖਾਉਣਾ ਤੁਹਾਨੂੰ, ਬਹੁਤ ਵਧੀਆ ਲੱਗਿਆ ਆ ਕੇ। ਸ਼ੈੱਡ ਦਿਖਾਓ ਜੀ ਸਾਰਾ। ਆਹ ਦੇਖ ਸਕਦੇ ਹੋ ਸੱਜਣੋ, ਮੋਹਰਾ ਨਸਲ ਦੀਆਂ ਝੋਟੀਆਂ, ਪੂਰੇ ਟੌਪ ਦੀਆਂ ਝੋਟੀਆਂ ਰੱਖੀਆਂ ਹੋਈਆਂ ਨੇ। ਮਾਰੀ ਲੇਵੇ ਤੇ ਕੈਮਰਾ ਇਹਦੇ।
ਤਾਂ ਉੱਪਰ ਛੱਤ 'ਚ ਵੀ ਮਾਰਦੀ।
ਪੂਰੇ ਟੌਪ ਦੀ ਝੋਟੀਆਂ ਨੇ, ਲੇਵਾ ਦੇਖ ਸਕਦੇ ਹੋ ਸੱਜਣੋ, ਮੁੱਠੀ ਵਾਲਾ ਥਣ ਨੇ, ਪੂਰੇ ਟੌਪ ਦੀਆਂ ਝੋਟੀਆਂ ਨੇ। 15 ਮਈਆਂ ਨੇ, ਸਾਰੀਆਂ ਮਈਆਂ ਦਿਖਾ ਦੇ। ਦੇਖ ਸਕਦੇ ਹੋ ਸੱਜਣੋ, ਪੂਰੇ ਟੌਪ ਦੀਆਂ ਝੋਟੀਆਂ ਨੇ, ਤਾਜ਼ੀਆਂ ਝੋਟੀਆਂ ਨੇ ਸਾਰੀ, ਵਿੱਚੇ ਬਾਖੜ ਗੱਭਣਾਂ ਨੇ।
ਧਾਰੀ ਬਾਹਰ ਕਰਨੀ, ਉੱਥੇ ਕਰ ਦਿੰਦੀ।
ਦੇਖ ਸਕਦੇ ਹੋ, ਇੱਧਰ ਵੀ ਦਿਖਾ ਦੇ, ਉੱਧਰ ਵੀ ਦਿਖਾ ਦੇ ਆਪਣਾ, ਸਾਰੇ ਸਾਈਡ ਕਣੀ ਮਾਰਦੇ ਕੈਮਰਾ। ਅਮਰੀਕਾ ਕੈਨੇਡਾ ਨਾਲ ਮੂਹਰੇ ਆ ਸੱਜਣੋ ਕੰਮ। ਬਾਪੂ ਜੀ ਕਹਿੰਦੇ ਨਜ਼ਾਰੇ ਲੈਂਦੇ ਨੇ। ਪਿੰਡ ਜਖੇਪਲਾ। ਮੋਟਰ ਲੱਗੀ ਹੋਈ ਆ ਖੇਤ ਵਾਲੀ, ਦੇਖ ਸਕਦੇ ਹੋ, ਖੇਤ 'ਚ ਸ਼ੈੱਡ ਪਾਇਆ ਹੋਇਆ ਬਾਪੂ ਜੀ ਦਾ ਸੱਜਣੋ, ਦੇਖ ਸਕਦੇ ਹੋ। ਸਾਰੇ ਇੱਧਰ ਦਿਖਾ ਦੇ, ਆ ਮਈਆਂ ਦਿਖਾ ਦੇ।